ਨਿਰਮਲ ਜੌੜਾ, ਪਾਤਰ ਸਾਹਿਬ ਤੇ ਨਿਰਮਲ ਜੌੜਾ ਜਾ ਰਹੇ ਸੀ ਕਿਤੇ, ਤੇ ਨਿਰਮਲ ਜੌੜੇ ਨੇ ਮੈਨੂੰ ਕਿਹਾ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ। ਮੈਂ ਕਿਹਾ ਦੱਸ ਦਿਓ। ਗੱਡੀ 'ਚ ਜਾ ਰਹੇ ਸੀਗੇ ਤੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੱਸੀ ਯਾਰ ਤੇ ਚਲੋ ਕੁਛ ਕਰਦੇ ਹਾਂ ਕੋਈ।
ਤਾਂ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ, ਜਸਬੀਰ ਜੱਸੀ ਜੀ ਮੇਰੇ ਨਾਲ ਜੁੜੇ ਨੇ। ਜੱਸੀ ਜੀ, ਜਦੋਂ ਇਹ ਕੰਨੀ ਪਈ ਖਬਰ ਵੀ ਬੇਹੱਦ ਦੁਖਦ ਖਬਰ, ਕਿਉਂਕਿ ਤੁਸੀਂ ਮੈਨੂੰ ਲੱਗਦਾ ਸਾਹਿਤ ਨਾਲ ਜਿੰਨਾ ਪਿਆਰ ਕਰਦੇ ਹੋ ਤਾਂ ਤੁਹਾਡੇ ਲਈ ਵੀ ਬਹੁਤ ਪਰਸਨਲ ਤੌਰ ਤੇ ਵੀ ਵੱਡਾ ਘਾਟਾ।
ਭਾਜੀ, ਮਤਲਬ ਇਹਦੇ ਵਾਸਤੇ ਤੇ ਮੈਂ ਤੇ ਇਹੀ ਸੋਚਦਾ ਸੀ ਕਿ ਪਾਤਰ ਸਾਹਿਬ ਇੰਨੇ ਸ਼ਬਦਾਂ ਦੇ ਧਨੀ ਸੀਗੇ ਤੇ ਅੱਜ ਉਹਨਾਂ ਵਾਸਤੇ ਇੱਕ ਵੀ ਸ਼ਬਦ ਅਸੀਂ ਬੋਲ ਨਹੀਂ ਪਾ ਰਹੇ।
ਹੂੰ ਹੂੰ ਹੂੰ
ਤੇ ਮਤਲਬ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਪਰ। ਮੈਂ ਅਮਰੀਕਾ ਆਇਆ ਹੁਣ ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਤੇ। ਤੇ ਮੈਂ ਤੁਹਾਨੂੰ ਦੱਸਾਂ ਕਿ ਮੇਰੀ ਅੱਜ 10 ਦਿਨ ਪਹਿਲੇ, ਅੱਜ 10 ਤਰੀਕ ਹੈ ਇੱਥੇ, 10 ਦਿਨ ਪਹਿਲੇ ਮੇਰੀ ਉਹਨਾਂ ਨਾਲ, ਮੈਂ ਅੱਜ ਜਿਹੜਾ ਉਹਨਾਂ ਦੀ ਪੋਸਟ ਵੀ ਪਾਈ ਹੈ, ਸਕਰੀਨਸ਼ਾਟ ਲਿਆ ਮੈਂ, ਮੇਰੀ ਉਹਨਾਂ ਨਾਲ ਵੀਡੀਓ ਕਾਲ ਹੋਈ।
ਹੂੰ ਹੂੰ
ਉਹ ਤੇ ਨਿਰਮਲ ਜੌੜਾ, ਪਾਤਰ ਸਾਹਿਬ ਤੇ ਨਿਰਮਲ ਜੌੜਾ ਜਾ ਰਹੇ ਸੀ ਕਿਤੇ, ਤੇ ਨਿਰਮਲ ਜੌੜੇ ਨੇ ਮੈਨੂੰ ਕਿਹਾ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ। ਮੈਂ ਕਿਹਾ ਦੱਸ ਦਿਓ। ਗੱਡੀ 'ਚ ਜਾ ਰਹੇ ਸੀਗੇ ਤੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੱਸੀ ਯਾਰ ਤੇ ਚਲੋ ਕੁਛ ਕਰਦੇ ਹਾਂ ਕੋਈ, ਤੂੰ ਗਾਵੀਂ ਤੇ ਮੈਂ ਰਿਸਾਈਟ ਕਰਾਂਗਾ। ਮੈਂ ਕਿਹਾ ਨਹੀਂ ਪਾਤਰ ਸਾਹਿਬ, ਤੁਸੀਂ ਵੀ ਗਾਇਓ।
ਹੂੰ
ਕਹਿੰਦੇ ਠੀਕ ਹੈ। ਤੇ ਮੈਨੂੰ ਨਿਰਮਲ ਜੌੜਾ ਹੁਣੇ ਦੱਸ ਰਹੇ ਸੀ ਵੀ 3 ਦਿਨ ਪਹਿਲੇ ਉਹਨਾਂ ਦਾ ਫੋਨ ਆਇਆ ਤੇ ਇਕੱਠੇ ਸੀਗੇ ਉਹ, ਤੇ ਕਹਿੰਦੇ ਵੀ ਜੱਸੀ ਨੇ ਮੈਨੂੰ ਕਿਹਾ ਜੱਸੀ ਕਦੋਂ ਆ ਰਿਹਾ, ਤੇ ਅੱਜ ਇਹ ਖਬਰ ਮਿਲ ਗਈ।
ਹੂੰ
ਮਤਲਬ
ਹੂੰ। ਇਹ ਇਨ ਪਰਸਨ ਜੱਸੀ ਜੀ ਮੁਲਾਕਾਤ ਆਖਰੀ ਕਦੋਂ ਦੀ ਸੀਗੀ?
ਥੋੜੇ ਦਿਨ ਪਹਿਲੇ ਜੀ। ਅਸੀਂ ਹੁਣ ਮੈਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਮਿਲਦਾ ਸੀ ਨਾ, ਮੈਂ ਜਿੱਦਣ ਵੀ ਲੁਧਿਆਣੇ ਸ਼ੋਅ ਕਰਨ ਜਾਂਦਾ ਸੀ, ਅਸੀਂ ਉਹਨਾਂ ਦੇ ਘਰ ਦੇ ਨੇੜੇ ਇੱਕ ਹੋਟਲ ਹੈ, ਉੱਥੇ ਠਹਿਰਦੇ ਹਾਂ ਹਮੇਸ਼ਾ, ਤੇ ਮੈਂ ਉਹ ਖਾਣਾ ਉਹਨਾਂ ਦੇ ਘਰ ਹੀ ਖਾਂਦੇ ਹੁੰਦੇ ਸੀ।
ਹੂੰ ਹੂੰ
ਔਰ ਮੇਰੇ ਕੋਲ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਨੇ ਉਹਨਾਂ ਦੀਆਂ, ਅਸੀਂ ਬੈਠ ਬੈਠ ਕੇ ਕਿਤੇ ਰਿਕਾਰਡਿੰਗ ਕਰੀ ਜਾਂਦੇ ਸੀ।
ਹੂੰ
ਮੈਂ ਪੁੱਛਦਾ ਰਹਿੰਦਾ ਸੀ ਉਹਨਾਂ ਨੂੰ, ਉਹਨਾਂ ਦੀਆਂ ਕਵਿਤਾਵਾਂ ਨੂੰ ਮੈਂ ਉਹਨਾਂ ਕੋਲੋਂ ਵਿਆਖਿਆ ਪੁੱਛਦਾ ਰਹਿੰਦਾ ਸੀ, ਜਾਂ ਮੈਂ ਗੁਰੂ ਨਾਨਕ ਜੀ ਬਾਰੇ ਹੁਣ ਪਿਛਲੀ ਵਾਰ ਅਸੀਂ ਇਕੱਠੇ ਹੋ ਰਹੇ ਸੀ ਥੋੜੇ ਦਿਨ ਪਹਿਲੇ, ਉਹਨਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਮੈਨੂੰ ਕਹਿੰਦੇ ਯਾਰ ਜੱਸੀ, ਮੈਂ ਹੀਰ ਦਾ ਕੰਪੀਟੀਸ਼ਨ ਕਰਾ ਰਿਹਾ ਤੇ ਉਹ 100 ਬੰਦਿਆਂ ਦੀ ਹੀਰ ਚੁਣ ਕੇ ਆਈ ਸੀਗੀ, ਤੇ ਕਹਿੰਦੇ ਮੈਂ ਚਾਹੁੰਦਾ ਕਿ ਤੂੰ ਉਹਦਾ ਜਿਹੜਾ ਫਾਈਨਲ ਹੈ ਉਹ ਤੂੰ ਕਰੇ ਵੀ ਕਿਹਨੂੰ ਹੀਰ ਦਾ ਇਨਾਮ ਦੇਣਾ।
ਹੂੰ ਹੂੰ ਹੂੰ
ਤੇ ਮੈਂ ਉਹਨਾਂ ਦੇ ਜੱਜਮੈਂਟ ਵਾਸਤੇ ਗਿਆ ਸੀ, ਆਪਣਾ ਇੱਕ ਸ਼ੋਅ ਕਰਕੇ ਮੈਂ ਉਸੇ ਵੇਲੇ ਉੱਥੇ ਗਿਆ।
ਹੂੰ
ਰਾਤ ਨੂੰ ਅਸੀਂ ਫਿਰ 2-3 ਘੰਟੇ ਇਕੱਠੇ ਰਹੇ, ਹੀਰ ਸੁਣੀ, ਫਿਰ ਗੱਲਾਂ ਬਾਤਾਂ ਕੀਤੀਆਂ। ਮੈਨੂੰ ਹੁਣੇ ਫੋਟੋਆਂ ਲੋਕੀ ਭੇਜ ਰਹੇ ਆ ਕਿ ਉਹ ਉਹਦੀਆਂ ਉਸ ਦਿਨ ਜਦੋਂ ਉਹਨਾਂ ਨੇ ਬੁੱਕੇ ਦਿੱਤੇ ਮੈਨੂੰ ਸਟੇਜ ਉੱਪਰ ਆ ਕੇ, ਬਹੁਤ ਅੱਛਾ ਬੋਲੇ।
ਹੂੰ ਹੂੰ
ਮਤਲਬ ਮੁਸ਼ਕਿਲ ਥੋੜ੍ਹਾ ਇਸ ਗੱਲ ਦੇ ਉੱਤੇ ਗੱਲ ਕਰਨਾ ਮੁਸ਼ਕਿਲ ਹੈ।
ਕਿਉਂਕਿ ਮੈਂ ਕਈ ਮੰਚ ਦੇ ਉੱਤੇ ਜਦੋਂ ਤੁਹਾਡਾ ਕਿਸੇ ਇੰਟਰਵਿਊ 'ਚ ਕੋਈ ਜ਼ਿਕਰ ਕਰਦਾ ਸੀ ਤਾਂ ਉਹ ਤੁਹਾਨੂੰ ਬਹੁਤ ਮੁਹੱਬਤ ਕਰਦੇ ਸੀ।
ਪਾਤਰ ਸਾਹਿਬ
ਉਹ ਕਹਿੰਦੇ ਕਿ ਅੱਜ ਦੇ ਜਿਹੜੀ ਗਾਇਕੀ ਹੈ ਤਾਂ ਜਸਬੀਰ ਜੱਸੀ, ਜਦੋਂ ਵੀ ਤੁਹਾਡਾ ਜ਼ਿਕਰ ਆਉਂਦਾ ਤਾਂ ਬਹੁਤ ਪਿਆਰ ਆਪਣਾ ਤੁਹਾਡੇ ਲਈ ਸ਼ੋਅ ਕਰਦੇ ਸੀ।
ਜੀ ਬਹੁਤ ਬਹੁਤ ਜ਼ਿਆਦਾ ਪਿਆਰ। ਔਰ ਮੈਂ ਕੱਲ੍ਹ ਅਸੀਂ ਕੋਈ ਆਪਣਾ ਪ੍ਰੋਜੈਕਟ ਕਰ ਰਹੇ ਹਾਂ ਹੋਮ ਸਟੂਡੀਓ ਤੇ, ਉਹਦੇ ਵਿੱਚ ਜਦੋਂ ਲਿਸਟ ਬਣ ਰਹੀ ਸੀ ਤੇ ਮੈਂ ਉਹਨਾਂ ਨੂੰ ਕਹਿ ਰਿਹਾ ਪਾਤਰ ਸਾਹਿਬ ਦੀ ਜਿਹੜੀ ਇੰਟਰਵਿਊ ਹੋਏਗੀ ਮੈਂ ਕਰਾਂਗਾ, ਪਾਤਰ ਸਾਹਿਬ ਨਾਲ ਗੱਲਬਾਤ ਮੈਂ ਕਰਾਂਗਾ, ਕਿਉਂਕਿ ਮੈਂ ਮਤਲਬ ਮੈਂ ਜਾਣਨਾ ਚਾਹੁੰਦਾ, ਮੈਂ ਚਾਹੁੰਦਾ ਸੀ ਕਿ ਉਹ ਮੂਮੈਂਟ ਜਿਹੜੀ ਮੇਰੇ ਨਾਲ ਹੋਏ, ਪਰ ਚਲੋ ਮੈਨੂੰ ਪਤਾ ਨਹੀਂ ਕਿ ਮਤਲਬ ਇੱਕ ਸ਼ਖਸ ਸਾਰੇ ਜੱਗ ਨੂੰ ਉਦਾਸ ਕਰ ਗਿਆ ਔਰ ਇੰਨੀ ਉਦਾਸੀ ਦਾ ਆਲਮ ਹੈ ਇਸ ਟਾਈਮ ਤੇ।
ਵਾਹ ਵਾਹ।
ਮੈਂ ਮਤਲਬ ਅਸੀਂ 20 ਦਿਨ ਤੋਂ ਉਹਨਾਂ ਦੀ ਇੱਕ ਲਾਈਨ ਜਿਹੜੀ ਹੈ ਇੰਨੀ ਜ਼ਿਆਦਾ ਬੋਲ ਰਹੇ ਹਾਂ ਕਿ ਕੁਝ ਲੋਕ ਸਮਝਦੇ ਨੇ ਇੰਨਾ ਕੁ ਰਾਗ ਨੂੰ ਕਿ ਸੋਨੇ ਦੀ ਹੈ ਬਾਂਸਰੀ ਤਾਂ ਬੇਸੁਰੀ ਨਹੀਂ ਹੈ।
ਵਾਹ।
ਇੰਨੀ ਜ਼ਿਆਦਾ ਅਸੀਂ ਪੜ੍ਹੀ ਹੈ ਲਾਈਨ ਤੇ ਮੈਂ ਮਤਲਬ ਲੋਕਾਂ ਨੂੰ ਐਕਸਪਲੇਨ ਕਰ ਕਰਕੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਕਹਿ ਰਿਹਾ ਸੀ ਵੀ ਦੱਸੋ ਕੋਈ ਕਿਸੇ ਨੇ ਅੱਜ ਤੱਕ ਏਦਾਂ ਥਾਟ ਲਿਖਿਆ ਹੋਏ।
ਹੂੰ ਹੂੰ ਹੂੰ
ਔਰ ਮੈਂ ਬਾਰ-ਬਾਰ ਲੋਕਾਂ ਨੂੰ ਜਿਹੜੇ ਵੱਡੇ ਵੱਡੇ ਸ਼ਾਇਰ ਸੀ ਉਹਨਾਂ ਨੂੰ ਫੋਨ ਕਰਕੇ ਕਹਿ ਰਿਹਾ ਸੀ ਕਿ ਦੱਸੋ ਕਿ ਇਹ ਥਾਟ ਕਿਸੇ ਕਦੀ ਵੀ ਉਰਦੂ, ਇੰਗਲਿਸ਼ ਕਿਸੇ ਭਾਸ਼ਾ 'ਚ ਆਇਆ ਜਿੰਨਾ ਵੱਡਾ ਜਿਹੜੀ ਸੋਚ ਹੈ ਇਸ ਸ਼ੇਰ ਦੇ ਵਿੱਚ ਪਾਤਰ ਸਾਹਿਬ ਨੇ ਲਿਖੀ ਹੈ।
ਹੂੰ ਹੂੰ। ਔਰ ਜੱਸੀ ਜੀ, ਇੱਕ ਚੀਜ਼ ਇਹ ਵੀ ਹੈ ਕਿ ਮਾਡਰਨ ਜ਼ਮਾਨੇ ਦੇ ਕਰੰਟ ਜਨਰੇਸ਼ਨ ਵੀ ਬਹੁਤ ਪਿਆਰ ਕਰਦੀ ਸੀ ਪਾਤਰ ਸਾਹਿਬ ਨੂੰ, ਚਾਹੇ ਅੱਜ ਕੱਲ੍ਹ ਥੋੜਾ ਟ੍ਰੈਂਡ।
ਤੇ ਬਹੁਤ
ਹੂੰ
ਸਾਰੇ ਲੋਕ ਪਿਆਰ ਕਰਦੇ ਸੀ ਜੀ ਉਹਨਾਂ ਨੂੰ। ਐਕਚੁਅਲੀ ਕਈ ਕਈ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਨਾ ਉਹ ਗਲੋਬਲ ਸ਼ਖਸੀਅਤਾਂ ਹੁੰਦੀਆਂ, ਗਲੋਬਲ ਪਰਸਨੈਲਿਟੀਜ਼ ਹੁੰਦੀਆਂ।
ਹੂੰ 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 ਹੂੰ
ਉਹ ਉਹਨਾਂ ਨੂੰ ਫਿਰ ਉਹਨਾਂ ਨੂੰ ਜ਼ਮਾਨੇ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਭਾਸ਼ਾ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਇਲਾਕੇ ਦਾ ਕੋਈ ਅਸਰ ਨਹੀਂ ਹੁੰਦਾ ਕਿ ਉਹ ਇਲਾਕੇ 'ਚ ਸੀਮਤ ਰਹਿ ਜਾਂਦੇ ਜਾਂ ਭਾਸ਼ਾ 'ਚ ਸੀਮਤ ਰਹਿ ਜਾਂਦੇ ਜਾਂ ਇਹ ਕਿਸੇ ਖੇਤਰ ਦੇ ਵਿੱਚ ਜਾ ਕੇ ਸੀਮਤ ਰਹਿ ਜਾਂਦੇ।
ਹੂੰ ਹੂੰ
ਉਹ ਲੋਕ ਉਹਨਾਂ ਲੋਕਾਂ ਨੂੰ ਸਾਰੇ ਉਹਨਾਂ ਦੀ ਤੁਸੀਂ ਦੇਖੋ ਪਾਤਰ ਸਾਹਿਬ ਦੀ ਅੱਜ ਵੀ ਤੁਸੀਂ ਫੋਟੋ ਦੇਖੋਗੇ ਤੇ ਤੁਹਾਨੂੰ ਲੱਗੇਗਾ ਕਿ ਕੋਈ ਸੇਂਟ ਹੈ।
ਹੂੰ
ਉਹਨਾਂ ਨੂੰ ਜਦੋਂ ਮਿਲਦੇ ਸੀ ਉਹ ਸੰਤਾਂ ਵਾਲੀਆਂ ਗੱਲਾਂ ਕਰਦੇ ਸੀ, ਜਦੋਂ ਵੀ ਮਿਲਦੇ ਸੀ ਉਹ ਸੰਤਾਂ ਦੀ ਤਰ੍ਹਾਂ ਹੀ ਬਿਹੇਵ ਕਰਦੇ ਸੀ।
ਹੂੰ ਹੂੰ ਹੂੰ। ਨਿਮਰਤਾ ਬਹੁਤ ਸੀ, ਚਾਹੇ ਕੋਈ ਬਿਲਕੁਲ ਨਵਾਂ ਹੀ ਸ਼ਾਇਰ ਉਹਨਾਂ ਕੋਲ ਚਲਾ ਜਾਵੇ।
ਬਹੁਤ ਨਿਮਰ। ਹਾਂ, ਇਹ ਉਹ ਮਤਲਬ ਇਹਦੇ ਤੇ ਇਹ ਚਲੋ ਅੱਜ ਤੇ ਹੁਣ ਉਹ ਟਾਈਮ ਨਹੀਂ ਹੈ, ਕਦੀ ਉਹਨਾਂ ਤੇ ਗੱਲ ਕਰਾਂਗੇ ਕਿ ਉਹਨਾਂ ਨੂੰ ਜਿੰਨਾ ਮਰਜ਼ੀ ਐਕਸਪਲੇਨ ਕਰੀ ਜਾਓ, ਜਿੰਨਾ ਮਰਜ਼ੀ ਐਕਸਪਲੇਨ ਕਰੀ ਜਾਓ, ਤੁਸੀਂ ਮੁੱਕਦਾ ਹੀ ਨਹੀਂ ਉਹਨਾਂ ਦਾ ਮਤਲਬ, ਔਰ ਬਹੁਤ ਦੁਖਦਾਈ ਹੈ ਜੀ।
ਹੂੰ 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 ਤਾਂ ਹੂੰ ਹੂੰ ਹੂੰ। ਬੇਹੱਦ ਸ਼ੁਕਰੀਆ ਜੱਸੀ ਜੀ, ਜੱਸੀ ਜੀ ਸਾਡੇ ਨਾਲ ਗੱਲ ਕਰਨ ਦੇ ਲਈ। ਤਾਂ ਬੇਹੱਦ ਭਾਵੁਕ ਪਲ ਨੇ।
ਤੁਹਾਡੇ ਲਈ ਵੀ ਔਰ ਸਾਰੇ ਪੰਜਾਬੀਅਤ ਦੇ ਲਈ ਵੀ ਜਿਹੜੇ ਉਹਨਾਂ ਨੂੰ ਮੁਹੱਬਤ ਕਰਦੇ ਸੀ।
ਜੀ, ਬਹੁਤ ਬਹੁਤ ਜੀ
ਧੰਨਵਾਦ ਜਸਬੀਰ ਜੱਸੀ ਜੀ ਸਾਡੇ ਨਾਲ ਜੁੜੇ ਸੀ, ਬਹੁਤ ਸ਼ੁਕਰੀਆ।
ਜੀ ਜੀ, thank you ਜੀ, ਸਤਿ ਸ਼੍ਰੀ ਅਕਾਲ।
ਤਾਂ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ, ਜਸਬੀਰ ਜੱਸੀ ਜੀ ਮੇਰੇ ਨਾਲ ਜੁੜੇ ਨੇ। ਜੱਸੀ ਜੀ, ਜਦੋਂ ਇਹ ਕੰਨੀ ਪਈ ਖਬਰ ਵੀ ਬੇਹੱਦ ਦੁਖਦ ਖਬਰ, ਕਿਉਂਕਿ ਤੁਸੀਂ ਮੈਨੂੰ ਲੱਗਦਾ ਸਾਹਿਤ ਨਾਲ ਜਿੰਨਾ ਪਿਆਰ ਕਰਦੇ ਹੋ ਤਾਂ ਤੁਹਾਡੇ ਲਈ ਵੀ ਬਹੁਤ ਪਰਸਨਲ ਤੌਰ ਤੇ ਵੀ ਵੱਡਾ ਘਾਟਾ।
ਭਾਜੀ, ਮਤਲਬ ਇਹਦੇ ਵਾਸਤੇ ਤੇ ਮੈਂ ਤੇ ਇਹੀ ਸੋਚਦਾ ਸੀ ਕਿ ਪਾਤਰ ਸਾਹਿਬ ਇੰਨੇ ਸ਼ਬਦਾਂ ਦੇ ਧਨੀ ਸੀਗੇ ਤੇ ਅੱਜ ਉਹਨਾਂ ਵਾਸਤੇ ਇੱਕ ਵੀ ਸ਼ਬਦ ਅਸੀਂ ਬੋਲ ਨਹੀਂ ਪਾ ਰਹੇ।
ਹੂੰ ਹੂੰ ਹੂੰ
ਤੇ ਮਤਲਬ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਪਰ। ਮੈਂ ਅਮਰੀਕਾ ਆਇਆ ਹੁਣ ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਤੇ। ਤੇ ਮੈਂ ਤੁਹਾਨੂੰ ਦੱਸਾਂ ਕਿ ਮੇਰੀ 10 ਦਿਨ ਪਹਿਲੇ, ਅੱਜ 10 ਤਰੀਕ ਹੈ ਇੱਥੇ, 10 ਦਿਨ ਪਹਿਲੇ ਮੇਰੀ ਉਹਨਾਂ ਨਾਲ, ਮੈਂ ਅੱਜ ਜਿਹੜਾ ਉਹਨਾਂ ਦੀ ਪੋਸਟ ਵੀ ਪਾਈ ਹੈ, ਸਕਰੀਨਸ਼ਾਟ ਲਿਆ ਮੈਂ, ਮੇਰੀ ਉਹਨਾਂ ਨਾਲ ਵੀਡੀਓ ਕਾਲ ਹੋਈ।
ਹੂੰ ਹੂੰ
ਉਹ ਤੇ ਨਿਰਮਲ ਜੌੜਾ, ਪਾਤਰ ਸਾਹਿਬ ਤੇ ਨਿਰਮਲ ਜੌੜਾ ਜਾ ਰਹੇ ਸੀ ਕਿਤੇ, ਤੇ ਨਿਰਮਲ ਜੌੜੇ ਨੇ ਮੈਨੂੰ ਕਿਹਾ ਮੈਂ ਤੈਨੂੰ ਸਰਪ੍ਰਾਈਜ਼ ਦੇਣਾ। ਮੈਂ ਕਿਹਾ ਦੱਸ ਦਿਓ। ਗੱਡੀ 'ਚ ਜਾ ਰਹੇ ਸੀਗੇ ਤੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ। ਕਹਿੰਦੇ ਜੱਸੀ ਯਾਰ ਤੇ ਚਲੋ ਕੁਛ ਕਰਦੇ ਹਾਂ, ਕੋਈ ਤੂੰ ਗਾਵੀਂ ਤੇ ਮੈਂ ਰਿਸਾਈਟ ਕਰਾਂਗਾ। ਮੈਂ ਕਿਹਾ ਨਹੀਂ ਪਾਤਰ ਸਾਹਿਬ, ਤੁਸੀਂ ਵੀ ਗਾਇਓ।
ਹੂੰ
ਕਹਿੰਦੇ ਠੀਕ ਹੈ। ਤੇ ਮੈਨੂੰ ਨਿਰਮਲ ਜੌੜਾ ਹੁਣੇ ਦੱਸ ਰਹੇ ਸੀ ਵੀ 3 ਦਿਨ ਪਹਿਲੇ ਉਹਨਾਂ ਦਾ ਫੋਨ ਆਇਆ ਤੇ ਇਕੱਠੇ ਸੀਗੇ ਉਹ, ਤੇ ਕਹਿੰਦੇ ਵੀ ਜੱਸੀ ਨੇ ਮੈਨੂੰ ਕਿਹਾ ਜੱਸੀ ਕਦੋਂ ਆ ਰਿਹਾ, ਤੇ ਅੱਜ ਇਹ ਖਬਰ ਮਿਲ ਗਈ।
ਹੂੰ
ਮਤਲਬ
ਹੂੰ। ਇਹ ਇਨ ਪਰਸਨ ਜੱਸੀ ਜੀ ਮੁਲਾਕਾਤ ਆਖਰੀ ਕਦੋਂ ਦੀ ਸੀਗੀ?
ਥੋੜੇ ਦਿਨ ਪਹਿਲੇ ਜੀ। ਅਸੀਂ ਹੁਣ ਮੈਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਮਿਲਦਾ ਸੀ ਨਾ, ਮੈਂ ਜਿੱਦਣ ਵੀ ਲੁਧਿਆਣੇ ਸ਼ੋਅ ਕਰਨ ਜਾਂਦਾ ਸੀ, ਅਸੀਂ ਉਹਨਾਂ ਦੇ ਘਰ ਦੇ ਨੇੜੇ ਇੱਕ ਹੋਟਲ ਹੈ, ਉੱਥੇ ਠਹਿਰਦੇ ਹਾਂ ਹਮੇਸ਼ਾ, ਤੇ ਮੈਂ ਉੱਥੇ ਖਾਣਾ ਉਹਨਾਂ ਦੇ ਘਰ ਹੀ ਖਾਂਦੇ ਹੁੰਦੇ ਸੀ।
ਹੂੰ ਹੂੰ
ਔਰ ਮੇਰੇ ਕੋਲ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਨੇ ਉਹਨਾਂ ਦੀਆਂ, ਅਸੀਂ ਬੈਠ ਬੈਠ ਕੇ ਕਿਤੇ ਰਿਕਾਰਡਿੰਗ ਕਰੀ ਜਾਂਦੇ ਸੀ।
ਹੂੰ
ਮੈਂ ਪੁੱਛਦਾ ਰਹਿੰਦਾ ਸੀ ਉਹਨਾਂ ਨੂੰ, ਉਹਨਾਂ ਦੀਆਂ ਕਵਿਤਾਵਾਂ ਨੂੰ ਮੈਂ ਉਹਨਾਂ ਕੋਲੋਂ ਵਿਆਖਿਆ ਪੁੱਛਦਾ ਰਹਿੰਦਾ ਸੀ, ਜਾਂ ਮੈਂ ਗੁਰੂ ਨਾਨਕ ਜੀ ਬਾਰੇ, ਹੁਣ ਪਿਛਲੀ ਵਾਰ ਅਸੀਂ ਇਕੱਠੇ ਹੋ ਰਹੇ ਸੀ ਥੋੜ੍ਹੇ ਦਿਨ ਪਹਿਲੇ, ਉਹਨਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਮੈਨੂੰ ਕਹਿੰਦੇ ਯਾਰ ਜੱਸੀ, ਮੈਂ ਹੀਰ ਦਾ ਕੰਪੀਟੀਸ਼ਨ ਕਰਾ ਰਿਹਾ, ਤੇ ਉਹ 100 ਬੰਦਿਆਂ ਦੀ ਹੀਰ ਚੁਣ ਕੇ ਆਈ ਸੀਗੀ, ਤੇ ਕਹਿੰਦੇ ਮੈਂ ਚਾਹੁੰਦਾ ਕਿ ਤੂੰ ਉਹਦਾ ਜਿਹੜਾ ਫਾਈਨਲ ਹੈ ਉਹ ਤੂੰ ਕਰੇ ਵੀ ਕਿਹਨੂੰ ਹੀਰ ਦਾ ਇਨਾਮ ਦੇਣਾ।
ਹੂੰ ਹੂੰ ਹੂੰ
ਤੇ ਮੈਂ ਉਹਨਾਂ ਦੇ ਜੱਜਮੈਂਟ ਵਾਸਤੇ ਗਿਆ ਸੀ, ਆਪਣਾ ਇੱਕ ਸ਼ੋਅ ਕਰਕੇ ਮੈਂ ਉਸੇ ਵੇਲੇ ਉੱਥੇ ਗਿਆ।
ਹੂੰ
ਰਾਤ ਨੂੰ ਅਸੀਂ ਫਿਰ 2-3 ਘੰਟੇ ਇਕੱਠੇ ਰਹੇ, ਹੀਰ ਸੁਣੀ, ਫਿਰ ਗੱਲਾਂ ਬਾਤਾਂ ਕੀਤੀਆਂ। ਮੈਨੂੰ ਹੁਣੇ ਫੋਟੋਆਂ ਲੋਕੀ ਭੇਜ ਰਹੇ ਕਿ ਉਹ ਉਹਦੀਆਂ ਉਸ ਦਿਨ ਜਦੋਂ ਉਹਨਾਂ ਨੇ ਬੁੱਕੇ ਦਿੱਤੇ ਮੈਨੂੰ ਸਟੇਜ ਦੇ ਉੱਪਰ ਆ ਕੇ, ਬਹੁਤ ਅੱਛਾ ਬੋਲੇ।
ਹੂੰ ਹੂੰ
ਮਤਲਬ ਮੁਸ਼ਕਿਲ ਥੋੜਾ ਇਸ ਗੱਲ ਦੇ ਉੱਤੇ ਗੱਲ ਕਰਨਾ ਮੁਸ਼ਕਿਲ ਹੈ।
ਹੂੰ। ਕਿਉਂਕਿ ਮੈਂ ਕਈ ਮੰਚ ਦੇ ਉੱਤੇ ਜਦੋਂ ਤੁਹਾਡਾ ਕਿਸੇ ਇੰਟਰਵਿਊ 'ਚ ਕੋਈ ਜ਼ਿਕਰ ਕਰਦਾ ਸੀ ਤਾਂ ਉਹ ਤੁਹਾਨੂੰ ਬਹੁਤ ਮੁਹੱਬਤ ਕਰਦੇ ਸੀ।
ਪਾਤਰ ਸਾਹਿਬ
ਉਹ ਕਹਿੰਦੇ ਕਿ ਅੱਜ ਦੇ ਜਿਹੜੀ ਗਾਇਕੀ ਹੈ ਤਾਂ ਜਸਬੀਰ ਜੱਸੀ, ਜਦੋਂ ਵੀ ਤੁਹਾਡਾ ਜ਼ਿਕਰ ਆਉਂਦਾ ਤਾਂ ਬਹੁਤ ਪਿਆਰ ਆਪਣਾ ਤੁਹਾਡੇ ਲਈ ਸ਼ੋਅ ਕਰਦੇ ਸੀ।
ਜੀ, ਬਹੁਤ ਬਹੁਤ ਜ਼ਿਆਦਾ ਪਿਆਰ। ਔਰ ਮੈਂ ਕੱਲ੍ਹ ਅਸੀਂ ਕੋਈ ਆਪਣਾ ਪ੍ਰੋਜੈਕਟ ਕਰ ਰਹੇ ਹਾਂ ਹੋਮ ਸਟੂਡੀਓ ਤੇ, ਉਹਦੇ ਵਿੱਚ ਜਦੋਂ ਲਿਸਟ ਬਣ ਰਹੀ ਸੀ ਤੇ ਮੈਂ ਉਹਨਾਂ ਨੂੰ ਕਹਿ ਰਿਹਾ ਪਾਤਰ ਸਾਹਿਬ ਦੀ ਜਿਹੜੀ ਇੰਟਰਵਿਊ ਹੋਏਗੀ ਮੈਂ ਕਰਾਂਗਾ, ਪਾਤਰ ਸਾਹਿਬ ਨਾਲ ਗੱਲਬਾਤ ਮੈਂ ਕਰਾਂਗਾ, ਕਿਉਂਕਿ ਮੈਂ ਮਤਲਬ ਮੈਂ ਜਾਣਨਾ ਚਾਹੁੰਦਾ, ਮੈਂ ਚਾਹੁੰਦਾ ਸੀ ਕਿ ਉਹ ਮੂਮੈਂਟ ਜਿਹੜੀ ਮੇਰੇ ਨਾਲ ਹੋਏ, ਪਰ ਚਲੋ ਮੈਨੂੰ ਪਤਾ ਨਹੀਂ ਕਿ ਮਤਲਬ ਇੱਕ ਸ਼ਖਸ ਸਾਰੇ ਜੱਗ ਨੂੰ ਉਦਾਸ ਕਰ ਗਿਆ।
ਵਾਹ ਵਾਹ।
ਔਰ ਇੰਨੀ ਉਦਾਸੀ ਦਾ ਆਲਮ ਹੈ ਇਸ ਟਾਈਮ ਤੇ। ਮੈਂ ਮਤਲਬ ਅਸੀਂ 20 ਦਿਨ ਤੋਂ ਉਹਨਾਂ ਦੀ ਇੱਕ ਲਾਈਨ ਜਿਹੜੀ ਹੈ ਇੰਨੀ ਜ਼ਿਆਦਾ ਬੋਲ ਰਹੇ ਹਾਂ ਕਿ ਕੁਝ ਲੋਕ ਸਮਝਦੇ ਨੇ ਇੰਨਾ ਕੁ ਰਾਗ ਨੂੰ ਕਿ ਸੋਨੇ ਦੀ ਹੈ ਬਾਂਸਰੀ ਤਾਂ ਬੇਸੁਰੀ ਨਹੀਂ।
ਵਾਹ।
ਇੰਨੀ ਜ਼ਿਆਦਾ ਅਸੀਂ ਪੜ੍ਹੀ ਹੈ ਇਹ ਲਾਈਨ, ਤੇ ਮੈਂ ਮਤਲਬ ਲੋਕਾਂ ਨੂੰ ਐਕਸਪਲੇਨ ਕਰ ਕਰਕੇ ਮੈਂ ਉਹਨਾਂ ਨੂੰ ਸਾਰੇ ਲੋਕਾਂ ਨੂੰ ਕਹਿ ਰਿਹਾ ਸੀ ਵੀ ਦੱਸੋ ਕੋਈ ਕਿਸੇ ਨੇ ਅੱਜ ਤੱਕ ਏਦਾਂ ਥਾਟ ਲਿਖਿਆ ਹੋਏ।
ਹੂੰ ਹੂੰ ਹੂੰ
ਔਰ ਮੈਂ ਬਾਰ-ਬਾਰ ਲੋਕਾਂ ਨੂੰ ਜਿਹੜੇ ਵੱਡੇ ਵੱਡੇ ਸ਼ਾਇਰ ਸੀ ਉਹਨਾਂ ਨੂੰ ਫੋਨ ਕਰਕੇ ਕਹਿ ਰਿਹਾ ਸੀ ਕਿ ਦੱਸੋ ਕਿ ਇਹ ਥਾਟ ਕਿਸੇ ਕਦੀ ਵੀ ਉਰਦੂ, ਇੰਗਲਿਸ਼ ਕਿਸੇ ਭਾਸ਼ਾ 'ਚ ਆਇਆ ਜਿੰਨਾ ਵੱਡਾ ਜਿਹੜੀ ਸੋਚ ਹੈ ਇਸ ਸ਼ੇਰ ਦੇ ਵਿੱਚ ਪਾਤਰ ਸਾਹਿਬ ਨੇ ਲਿਖੀ ਹੈ।
ਹੂੰ ਹੂੰ। ਔਰ ਜੱਸੀ ਜੀ, ਇੱਕ ਚੀਜ਼ ਇਹ ਵੀ ਹੈ ਕਿ ਮਾਡਰਨ ਜ਼ਮਾਨੇ ਦੇ ਕਰੰਟ ਜਨਰੇਸ਼ਨ ਵੀ ਬਹੁਤ ਪਿਆਰ ਕਰਦੀ ਸੀ ਪਾਤਰ ਸਾਹਿਬ ਨੂੰ, ਚਾਹੇ ਅੱਜ ਕੱਲ੍ਹ ਥੋੜਾ ਟ੍ਰੈਂਡ।
ਤੇ ਬਹੁਤ
ਹੂੰ
ਸਾਰੇ ਲੋਕ ਪਿਆਰ ਕਰਦੇ ਸੀ ਜੀ ਉਹਨਾਂ ਨੂੰ। ਐਕਚੁਅਲੀ ਕਈ ਕਈ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਨਾ, ਉਹ ਗਲੋਬਲ ਸ਼ਖਸੀਅਤਾਂ ਹੁੰਦੀਆਂ, ਗਲੋਬਲ ਪਰਸਨੈਲਿਟੀਜ਼ ਹੁੰਦੀਆਂ।
ਹੂੰ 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 ਹੂੰ
ਉਹ ਉਹਨਾਂ ਨੂੰ ਫਿਰ ਉਹਨਾਂ ਨੂੰ ਜ਼ਮਾਨੇ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਭਾਸ਼ਾ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਇਲਾਕੇ ਦਾ ਕੋਈ ਅਸਰ ਨਹੀਂ ਹੁੰਦਾ ਕਿ ਉਹ ਇਲਾਕੇ 'ਚ ਸੀਮਤ ਰਹਿ ਜਾਂਦੇ ਜਾਂ ਭਾਸ਼ਾ 'ਚ ਸੀਮਤ ਰਹਿ ਜਾਂਦੇ ਜਾਂ ਇਹ ਕਿਸੇ ਖੇਤਰ ਦੇ ਵਿੱਚ ਜਾ ਕੇ ਸੀਮਤ ਰਹਿ ਜਾਂਦੇ।
ਹੂੰ ਹੂੰ
ਉਹ ਲੋਕ ਉਹਨਾਂ ਲੋਕਾਂ ਨੂੰ ਸਾਰੇ ਉਹਨਾਂ ਦੀ ਤੁਸੀਂ ਦੇਖੋ ਪਾਤਰ ਸਾਹਿਬ ਦੀ ਅੱਜ ਵੀ ਤੁਸੀਂ ਫੋਟੋ ਦੇਖੋਗੇ ਤੇ ਤੁਹਾਨੂੰ ਲੱਗੇਗਾ ਕਿ ਕੋਈ ਸੇਂਟ ਹੈ।
ਹੂੰ
ਉਹਨਾਂ ਨੂੰ ਜਦੋਂ ਮਿਲਦੇ ਸੀ ਉਹ ਸੰਤਾਂ ਵਾਲੀਆਂ ਗੱਲਾਂ ਕਰਦੇ ਸੀ।
ਹੂੰ ਹੂੰ ਹੂੰ।
ਜਦੋਂ ਵੀ ਮਿਲਦੇ ਸੀ ਉਹ ਸੰਤਾਂ ਦੀ ਤਰ੍ਹਾਂ ਹੀ ਬਿਹੇਵ ਕਰਦੇ ਸੀ।
ਨਿਮਰਤਾ ਬਹੁਤ ਸੀ, ਚਾਹੇ ਕੋਈ ਬਿਲਕੁਲ ਨਵਾਂ ਹੀ ਸ਼ਾਇਰ ਉਹਨਾਂ ਕੋਲ ਚਲਾ ਜਾਵੇ।
ਬਹੁਤ ਨਿਮਰ। ਹਾਂ, ਇਹ ਉਹ ਮਤਲਬ ਇਹਦੇ ਤੇ ਇਹ ਚਲੋ ਅੱਜ ਤੇ ਹੁਣ ਉਹ ਟਾਈਮ ਨਹੀਂ ਹੈ, ਕਦੀ ਉਹਨਾਂ ਤੇ ਗੱਲ ਕਰਾਂਗੇ ਕਿ ਉਹਨਾਂ ਨੂੰ ਜਿੰਨਾ ਮਰਜ਼ੀ ਐਕਸਪਲੇਨ ਕਰੀ ਜਾਓ, ਜਿੰਨਾ ਮਰਜ਼ੀ ਐਕਸਪਲੇਨ ਕਰੀ ਜਾਓ, ਤੁਸੀਂ ਮੁੱਕਦਾ ਹੀ ਨਹੀਂ ਉਹਨਾਂ ਦਾ ਮਤਲਬ, ਔਰ ਬਹੁਤ ਦੁਖਦਾਈ ਹੈ ਜੀ।
ਹੂੰ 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 ਤਾਂ ਹੂੰ ਹੂੰ। ਬੇਹੱਦ ਸ਼ੁਕਰੀਆ ਜੱਸੀ ਜੀ, ਜੱਸੀ ਜੀ ਸਾਡੇ ਨਾਲ ਗੱਲ ਕਰਨ ਦੇ ਲਈ। ਤਾਂ ਬੇਹੱਦ ਭਾਵੁਕ ਪਲ ਨੇ ਤੁਹਾਡੇ ਲਈ ਵੀ ਔਰ ਸਾਰੇ ਪੰਜਾਬੀਅਤ ਦੇ ਲਈ ਵੀ ਜਿਹੜੇ ਉਹਨਾਂ ਨੂੰ ਮੁਹੱਬਤ ਕਰਦੇ ਸੀ।
ਜੀ, ਬਹੁਤ ਜੀ।
ਧੰਨਵਾਦ, ਜਸਬੀਰ ਜੱਸੀ ਜੀ ਸਾਡੇ ਨਾਲ ਜੁੜੇ ਸੀ, ਬਹੁਤ ਸ਼ੁਕਰੀਆ।
ਜੀ, thank you ਜੀ, ਸਤਿ ਸ਼੍ਰੀ ਅਕਾਲ।
ਤਾਂ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ, ਜਸਬੀਰ ਜੱਸੀ ਜੀ ਮੇਰੇ ਨਾਲ ਜੁੜੇ ਨੇ। ਜੱਸੀ ਜੀ, ਜਦੋਂ ਇਹ ਕੰਨੀ ਪਈ ਖਬਰ ਵੀ ਬੇਹੱਦ ਦੁਖਦ ਖਬਰ, ਕਿਉਂਕਿ ਤੁਸੀਂ ਮੈਨੂੰ ਲੱਗਦਾ ਸਾਹਿਤ ਨਾਲ ਜਿੰਨਾ ਪਿਆਰ ਕਰਦੇ ਹੋ ਤਾਂ ਤੁਹਾਡੇ ਲਈ ਵੀ ਬਹੁਤ ਪਰਸਨਲ ਤੌਰ ਤੇ ਵੀ ਵੱਡਾ ਘਾਟਾ।
ਭਾਜੀ, ਮਤਲਬ ਇਹਦੇ ਵਾਸਤੇ ਤੇ ਮੈਂ ਤੇ ਇਹੀ ਸੋਚਦਾ ਸੀ ਕਿ ਪਾਤਰ ਸਾਹਿਬ ਇੰਨੇ ਸ਼ਬਦਾਂ ਦੇ ਧਨੀ ਸੀਗੇ ਤੇ ਅੱਜ ਉਹਨਾਂ ਵਾਸਤੇ ਇੱਕ ਵੀ ਸ਼ਬਦ ਅਸੀਂ ਬੋਲ ਨਹੀਂ ਪਾ ਰਹੇ।
ਹੂੰ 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 ਹੂੰ।
ਤੇ ਮਤਲਬ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਪਰ। ਮੈਂ ਅਮਰੀਕਾ ਆਇਆ ਹੁਣ ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਇਸ ਗੱਲ ਦੇ ਉੱਤੇ। ਤੇ ਮੈਂ ਤੁਹਾਨੂੰ ਦੱਸਾਂ ਕਿ ਮੇਰੀ ਇਹ 10 ਦਿਨ ਪਹਿਲੇ, ਅੱਜ 10 ਤਰੀਕ ਹੈ ਇੱਥੇ, 10 ਦਿਨ ਪਹਿਲੇ ਮੇਰੀ ਉਹਨਾਂ ਨਾਲ, ਮੈਂ ਅੱਜ ਜਿਹੜਾ ਉਹਨਾਂ ਦੀ ਪੋਸਟ ਵੀ ਪਾਈ ਹੈ, ਸਕਰੀਨਸ਼ਾਟ ਲਿਆ ਮੈਂ, ਮੇਰੀ ਉਹਨਾਂ ਨਾਲ ਵੀਡੀਓ ਕਾਲ ਹੋਈ। ਉਹ ਤੇ ਨਿਰਮਲ ਜੌੜਾ, ਪਾਤਰ ਸਾਹਿਬ ਤੇ ਨਿਰਮਲ ਜੌੜਾ ਜਾ ਰਹੇ ਸੀ ਕਿਤੇ, ਤੇ ਨਿਰਮਲ ਜੌੜੇ ਨੇ ਮੈਨੂੰ ਕਿਹਾ ਮੈਂ ਤੈਨੂੰ ਸਰਪ੍ਰਾਈਜ਼ ਦੇਣਾ। ਮੈਂ ਕਿਹਾ ਦੱਸ ਦਿਓ। ਗੱਡੀ 'ਚ ਜਾ ਰਹੇ ਸੀਗੇ ਤੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ। ਕਹਿੰਦੇ ਜੱਸੀ ਯਾਰ ਤੇ ਚਲੋ ਕੁਛ ਕਰਦੇ ਹਾਂ, ਕੋਈ ਤੂੰ ਗਾਵੀਂ ਤੇ ਮੈਂ ਰਿਸਾਈਟ ਕਰਾਂਗਾ। ਮੈਂ ਕਿਹਾ ਨਹੀਂ ਪਾਤਰ ਸਾਹਿਬ, ਤੁਸੀਂ ਵੀ ਗਾਇਓ। ਕਹਿੰਦੇ ਠੀਕ ਹੈ। ਤੇ ਮੈਨੂੰ ਨਿਰਮਲ ਜੌੜਾ ਹੁਣੇ ਦੱਸ ਰਹੇ ਸੀ ਵੀ 3 ਦਿਨ ਪਹਿਲੇ ਉਹਨਾਂ ਦਾ ਫੋਨ ਆਇਆ ਤੇ ਇਕੱਠੇ ਸੀਗੇ ਉਹ, ਤੇ ਕਹਿੰਦੇ ਵੀ ਜੱਸੀ ਨੇ ਮੈਨੂੰ ਕਿਹਾ ਜੱਸੀ ਕਦੋਂ ਆ ਰਿਹਾ, ਤੇ ਅੱਜ ਇਹ ਖਬਰ ਮਿਲ ਗਈ। ਮਤਲਬ
ਇਹ ਇਨ ਪਰਸਨ ਜੱਸੀ ਜੀ ਮੁਲਾਕਾਤ ਆਖਰੀ ਕਦੋਂ ਦੀ ਸੀਗੀ?
ਥੋੜੇ ਦਿਨ ਪਹਿਲੇ ਜੀ। ਅਸੀਂ ਹੁਣ ਮੈਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮਿਲਦਾ ਸੀ ਨਾ, ਮੈਂ ਜਿੱਦਣ ਵੀ ਲੁਧਿਆਣੇ ਸ਼ੋਅ ਕਰਨ ਜਾਂਦਾ ਸੀ, ਅਸੀਂ ਉਹਨਾਂ ਦੇ ਘਰ ਦੇ ਨੇੜੇ ਇੱਕ ਹੋਟਲ ਹੈ, ਉੱਥੇ ਠਹਿਰਦੇ ਹਾਂ ਹਮੇਸ਼ਾ, ਤੇ ਮੈਂ ਉਹ ਖਾਣਾ ਉਹਨਾਂ ਦੇ ਘਰ ਹੀ ਖਾਂਦੇ ਹੁੰਦੇ ਸੀ। ਔਰ ਮੇਰੇ ਕੋਲ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਨੇ ਉਹਨਾਂ ਦੀਆਂ, ਅਸੀਂ ਬੈਠ ਬੈਠ ਕੇ ਕਿਤੇ ਰਿਕਾਰਡਿੰਗ ਕਰੀ ਜਾਂਦੇ ਸੀ। ਮੈਂ ਪੁੱਛਦਾ ਰਹਿੰਦਾ ਸੀ ਉਹਨਾਂ ਨੂੰ, ਉਹਨਾਂ ਦੀਆਂ ਕਵਿਤਾਵਾਂ ਨੂੰ ਮੈਂ ਉਹਨਾਂ ਕੋਲੋਂ ਵਿਆਖਿਆ ਪੁੱਛਦਾ ਰਹਿੰਦਾ ਸੀ, ਜਾਂ ਮੈਂ ਗੁਰੂ ਨਾਨਕ ਜੀ ਬਾਰੇ, ਹੁਣ ਪਿਛਲੀ ਵਾਰ ਅਸੀਂ ਇਕੱਠੇ ਹੋ ਰਹੇ ਸੀ ਥੋੜੇ ਦਿਨ ਪਹਿਲੇ, ਉਹਨਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਮੈਨੂੰ ਕਹਿੰਦੇ ਯਾਰ ਜੱਸੀ, ਮੈਂ ਹੀਰ ਦਾ ਕੰਪੀਟੀਸ਼ਨ ਕਰਾ ਰਿਹਾ ਤੇ ਉਹ 100 ਬੰਦਿਆਂ ਦੀ ਹੀਰ ਚੁਣ ਕੇ ਆਈ ਸੀਗੀ, ਤੇ ਕਹਿੰਦੇ ਮੈਂ ਚਾਹੁੰਦਾ ਕਿ ਤੂੰ ਉਹਦਾ ਜਿਹੜਾ ਫਾਈਨਲ ਹੈ ਉਹ ਤੂੰ ਕਰੇ ਵੀ ਕਿਹਨੂੰ ਹੀਰ ਦਾ ਇਨਾਮ ਦੇਣਾ। ਤੇ ਮੈਂ ਉਹਨਾਂ ਦੇ ਜੱਜਮੈਂਟ ਵਾਸਤੇ ਗਿਆ ਸੀ, ਆਪਣਾ ਇੱਕ ਸ਼ੋਅ ਕਰਕੇ ਮੈਂ ਉਸੇ ਵੇਲੇ ਉੱਥੇ ਗਿਆ। ਰਾਤ ਨੂੰ ਅਸੀਂ ਫਿਰ 2-3 ਘੰਟੇ ਇਕੱਠੇ ਰਹੇ, ਹੀਰ ਸੁਣੀ, ਫਿਰ ਗੱਲਾਂ ਬਾਤਾਂ ਕੀਤੀਆਂ। ਮੈਨੂੰ ਹੁਣੇ ਫੋਟੋਆਂ ਲੋਕੀ ਭੇਜ ਰਹੇ ਆ ਕਿ ਉਹ ਉਹਦੀਆਂ ਉਸ ਦਿਨ ਜਦੋਂ ਉਹਨਾਂ ਨੇ ਬੁੱਕੇ ਦਿੱਤੇ ਮੈਨੂੰ ਸਟੇਜ ਉੱਪਰ ਆ ਕੇ, ਬਹੁਤ ਅੱਛਾ ਬੋਲੇ। ਮਤਲਬ ਮੁਸ਼ਕਿਲ, ਥੋੜਾ ਇਸ ਗੱਲ ਦੇ ਉੱਤੇ ਗੱਲ ਕਰਨਾ ਮੁਸ਼ਕਿਲ ਹੈ।
ਕਿਉਂਕਿ ਮੈਂ ਕਈ ਮੰਚ ਦੇ ਉੱਤੇ ਜਦੋਂ ਤੁਹਾਡਾ ਕਿਸੇ ਇੰਟਰਵਿਊ 'ਚ ਕੋਈ ਜ਼ਿਕਰ ਕਰਦਾ ਸੀ ਤਾਂ ਉਹ ਤੁਹਾਨੂੰ ਬਹੁਤ ਮੁਹੱਬਤ ਕਰਦੇ ਸੀ। ਉਹ ਕਹਿੰਦੇ ਕਿ ਅੱਜ ਦੇ ਜਿਹੜੀ ਗਾਇਕੀ ਹੈ ਤਾਂ ਜਸਬੀਰ ਜੱਸੀ, ਜਦੋਂ ਵੀ ਤੁਹਾਡਾ ਜ਼ਿਕਰ ਆਉਂਦਾ ਤਾਂ ਬਹੁਤ ਪਿਆਰ ਆਪਣਾ ਤੁਹਾਡੇ ਲਈ ਸ਼ੋਅ ਕਰਦੇ ਸੀ।
ਬਹੁਤ ਬਹੁਤ ਜ਼ਿਆਦਾ ਪਿਆਰ। ਔਰ ਮੈਂ ਕੱਲ ਅਸੀਂ ਕੋਈ ਆਪਣਾ ਪ੍ਰੋਜੈਕਟ ਕਰ ਰਹੇ ਹਾਂ ਹੋਮ ਸਟੂਡੀਓ ਤੇ, ਉਹਦੇ ਵਿੱਚ ਜਦੋਂ ਲਿਸਟ ਬਣ ਰਹੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਪਾਤਰ ਸਾਹਿਬ ਦੀ ਜਿਹੜੀ ਇੰਟਰਵਿਊ ਹੋਏਗੀ ਮੈਂ ਕਰਾਂਗਾ, ਪਾਤਰ ਸਾਹਿਬ ਨਾਲ ਗੱਲਬਾਤ ਮੈਂ ਕਰਾਂਗਾ, ਕਿਉਂਕਿ ਮੈਂ ਮਤਲਬ ਮੈਂ ਜਾਣਨਾ ਚਾਹੁੰਦਾ, ਮੈਂ ਚਾਹੁੰਦਾ ਸੀ ਕਿ ਉਹ ਮੂਮੈਂਟ ਜਿਹੜੀ ਮੇਰੇ ਨਾਲ ਹੋਏ, ਪਰ ਚਲੋ ਮੈਨੂੰ ਪਤਾ ਨਹੀਂ ਕਿ ਮਤਲਬ ਇੱਕ ਸ਼ਖਸ ਸਾਰੇ ਜੱਗ ਨੂੰ ਉਦਾਸ ਕਰ ਗਿਆ।
ਵਾਹ ਵਾਹ।
ਔਰ ਇੰਨੀ ਉਦਾਸੀ ਦਾ ਆਲਮ ਹੈ ਇਸ ਟਾਈਮ ਤੇ। ਮੈਂ ਮਤਲਬ ਅਸੀਂ 20 ਦਿਨ ਤੋਂ ਉਹਨਾਂ ਦੀ ਇੱਕ ਲਾਈਨ ਜਿਹੜੀ ਹੈ ਇੰਨੀ ਜ਼ਿਆਦਾ ਬੋਲ ਰਹੇ ਹਾਂ ਕਿ ਕੁਝ ਲੋਕ ਸਮਝਦੇ ਨੇ ਇੰਨਾ ਕੁ ਰਾਗ ਨੂੰ, ਕਿ ਸੋਨੇ ਦੀ ਹੈ ਬਾਂਸਰੀ ਤਾਂ ਬੇਸੁਰੀ ਨਹੀਂ ਹੈ। ਇੰਨੀ ਜ਼ਿਆਦਾ ਅਸੀਂ ਪੜ੍ਹੀ ਹੈ ਲਾਈਨ, ਤੇ ਮੈਂ ਮਤਲਬ ਲੋਕਾਂ ਨੂੰ ਐਕਸਪਲੇਨ ਕਰ ਕਰਕੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਕਹਿ ਰਿਹਾ ਸੀ ਵੀ ਦੱਸੋ ਕੋਈ ਕਿਸੇ ਨੇ ਅੱਜ ਤੱਕ ਏਦਾਂ ਥਾਟ ਲਿਖਿਆ ਹੋਏ।
ਹੂੰ ਹੂੰ ਹੂੰ
ਔਰ ਮੈਂ ਬਾਰ-ਬਾਰ ਲੋਕਾਂ ਨੂੰ, ਜਿਹੜੇ ਵੱਡੇ ਵੱਡੇ ਸ਼ਾਇਰ ਸੀ, ਉਹਨਾਂ ਨੂੰ ਫੋਨ ਕਰਕੇ ਕਹਿ ਰਿਹਾ ਸੀ ਕਿ ਦੱਸੋ ਕਿ ਇਹ ਥਾਟ ਕਿਸੇ ਕਦੀ ਵੀ ਉਰਦੂ, ਇੰਗਲਿਸ਼ ਕਿਸੇ ਭਾਸ਼ਾ 'ਚ ਆਇਆ ਜਿੰਨਾ ਵੱਡਾ ਜਿਹੜੀ ਸੋਚ ਹੈ ਇਸ ਸ਼ੇਰ ਦੇ ਵਿੱਚ ਪਾਤਰ ਸਾਹਿਬ ਨੇ ਲਿਖੀ ਹੈ।
ਹੂੰ ਹੂੰ। ਔਰ ਜੱਸੀ ਜੀ, ਇੱਕ ਚੀਜ਼ ਇਹ ਵੀ ਹੈ ਕਿ ਮਾਡਰਨ ਜ਼ਮਾਨੇ ਦੇ ਕਰੰਟ ਜਨਰੇਸ਼ਨ ਵੀ ਬਹੁਤ ਪਿਆਰ ਕਰਦੀ ਸੀ ਪਾਤਰ ਸਾਹਿਬ ਨੂੰ, ਚਾਹੇ ਅੱਜ ਕੱਲ੍ਹ ਥੋੜਾ ਟ੍ਰੈਂਡ।
ਤੇ ਬਹੁਤ
ਹੂੰ
ਸਾਰੇ ਲੋਕ ਪਿਆਰ ਕਰਦੇ ਸੀ ਜੀ ਉਹਨਾਂ ਨੂੰ। ਐਕਚੁਅਲੀ ਕਈ ਕਈ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਨਾ, ਉਹ ਗਲੋਬਲ ਸ਼ਖਸੀਅਤਾਂ ਹੁੰਦੀਆਂ, ਗਲੋਬਲ ਪਰਸਨੈਲਿਟੀਜ਼ ਹੁੰਦੀਆਂ।
ਹੂੰ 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 ਹੂੰ
ਉਹ ਉਹਨਾਂ ਨੂੰ ਫਿਰ ਉਹਨਾਂ ਨੂੰ ਜ਼ਮਾਨੇ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਭਾਸ਼ਾ ਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਇਲਾਕੇ ਦਾ ਕੋਈ ਅਸਰ ਨਹੀਂ ਹੁੰਦਾ ਕਿ ਉਹ ਇਲਾਕੇ 'ਚ ਸੀਮਤ ਰਹਿ ਜਾਂਦੇ ਜਾਂ ਭਾਸ਼ਾ 'ਚ ਸੀਮਤ ਰਹਿ ਜਾਂਦੇ ਜਾਂ ਇਹ ਕਿਸੇ ਖੇਤਰ ਦੇ ਵਿੱਚ ਜਾ ਕੇ ਸੀਮਤ ਰਹਿ ਜਾਂਦੇ ਆ।
ਹੂੰ ਹੂੰ
ਉਹ ਲੋਕ ਉਹਨਾਂ ਲੋਕਾਂ ਨੂੰ ਸਾਰੇ ਉਹਨਾਂ ਦੀ, ਤੁਸੀਂ ਦੇਖੋ ਪਾਤਰ ਸਾਹਿਬ ਦੀ ਅੱਜ ਵੀ ਤੁਸੀਂ ਫੋਟੋ ਦੇਖੋਗੇ ਤੇ ਤੁਹਾਨੂੰ ਲੱਗੇਗਾ ਕਿ ਕੋਈ ਸੇਂਟ ਹੈ।
ਹੂੰ
ਉਹਨਾਂ ਨੂੰ ਜਦੋਂ ਮਿਲਦੇ ਸੀ ਉਹ ਸੰਤਾਂ ਵਾਲੀਆਂ ਗੱਲਾਂ ਕਰਦੇ ਸੀ।
ਹੂੰ ਹੂੰ
ਜਦੋਂ ਵੀ ਮਿਲਦੇ ਸੀ ਉਹ ਸੰਤਾਂ ਦੀ ਤਰ੍ਹਾਂ ਹੀ ਬਿਹੇਵ ਕਰਦੇ ਸੀ।
ਹੂੰ। ਨਿਮਰਤਾ ਬਹੁਤ ਸੀ, ਚਾਹੇ ਕੋਈ ਬਿਲਕੁਲ ਨਵਾਂ ਹੀ ਸ਼ਾਇਰ ਉਹਨਾਂ ਕੋਲ ਚਲਾ ਜਾਵੇ।
ਬਹੁਤ ਨਿਮਰ। ਹਾਂ, ਇਹ ਮਤਲਬ ਇਹਦੇ ਤੇ।